ਸੋ ਕਣਕ ਛੋਲਿਆਂ ਦਾ ਖੇਤ ਨੀ ਹੌਲੀ ਹੌਲੀ ਨਿਸਰ ਗਿਆ, ਬਾਬਲ ਧਰਮੀ ਦਾ ਦੇਸ ਨੀ ਹੌਲੀ ਹੌਲੀ ਵਿਸਰ ਗਿਆ। ਸੋ ਦੋ ਲਾਈਨਾਂ। ਜਾਂ ਤਾਂ ਬੰਦ ਕਰ ਦਿਓ ਪਿੱਛੋਂ, ਜਾਂ ਮੈਨੂੰ ਸੁਰ ਦੇ ਦਿਓ, ਦੂਜਾ ਕਾਲਾ ਦੇ ਦਿਓ। ਕਣਕ ਛੋਲਿਆਂ ਦਾ ਖੇਤ ਨੀ ਹੌਲੀ ਹੌਲੀ ਨਿਸਰ ਗਿਆ, ਨੀ ਬਾਬੁਲ ਧਰਮੀ ਦਾ ਦੇਸ ਨੀ ਹੌਲੀ ਹੌਲੀ ਵਿਸਰ ਗਿਆ। ਮਾਤਾ ਨਾ ਕਰ ਬੋਲ ਕਬੋਲ, ਨੀ ਅਸੀਂ ਤੇਰੇ ਨਾਲ ਆਵਾਂਗੇ, ਬਾਬੁਲ ਰਾਜੇ ਦਾ ਦੇਸ ਨੀ ਕਦੀ ਫੇਰਾ ਪਾ ਜਾਵਾਂਗੇ। Thank you very much. ਇੰਨੇ ਕੁ ਸ਼ਬਦਾਂ ਦੇ ਨਾਲ ਮੈਂ ਆਪ ਸਭ ਦਾ ਜੀ ਆਇਆਂ ਨੂੰ ਵੀ ਕਹਿੰਦੀ, ਜਿੰਨੀਆਂ ਭੈਣਾਂ ਆਈਆਂ ਨੇ ਸਭ ਨੂੰ ਦਰਜਾ ਬਦਰਜਾ ਸਨਮਾਨ। ਸੋ ਆਪਾਂ ਬੋਲ ਸੁਣਦੇ ਹਾਂ ਆਪਣੇ ਮਾਤਾ ਜੀ ਦੇ, ਆਪਣੇ ਸਤਿਕਾਰਿਤ ਜਿਹੜੇ ਸਾਡਾ ਇਹ ਬਹੁਤ ਕੀਮਤੀ ਸਮਾਂ ਕੱਢ ਕੇ ਆਏ ਨੇ। ਬੇਟਾ, ਇਹਨਾਂ ਕੋਲ ਇੰਨਾ ਸਮਾਂ ਨਹੀਂ ਹੈ, ਮਾਲਕ ਇਹਨਾਂ ਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ 'ਚ ਰੱਖੇ। ਆਓ ਆਪਾਂ ਦੋ ਸ਼ਬਦ ਸੁਣੀਏ।
ਬਹੁਤ ਹੀ ਪਿਆਰੇ ਸਤਿਕਾਰਯੋਗ ਪਾਲ ਬਾਈ ਜੀ, ਇਹਨਾਂ ਦੀ ਸਾਰੀ ਪਾਰਟੀ ਜਿਨ੍ਹਾਂ ਨੇ ਇਹ ਸਾਰੀਆਂ ਤੀਆਂ ਆਰਗੇਨਾਈਜ਼ ਕੀਤੀ ਹੈ। ਮੈਂ ਬਹੁਤਾ ਤਾਂ ਨਹੀਂ ਕੁਛ ਕਹਿਣਾ, ਪਰ ਕਹਿਣ ਨੂੰ ਵੀ ਜੀ ਕਰਦਾ ਹੈ। ਜੀ ਇਹ ਕਰਦਾ ਹੈ ਵੀ ਪਹਿਲੀ ਗੱਲ ਤਾਂ ਮੈਨੂੰ ਪਾਲ ਦੀ ਬਹੁਤ ਚੰਗੀ ਲੱਗੀ ਵੀ ਕਮਲੀਓ ਤੁਸੀਂ ਰਾਖੀ ਬੰਨ੍ਹਣ ਵੀ ਨਹੀਂ ਆ ਸਕਦੀਆਂ ਜੇ। ਐਤਕੀ ਇਹਦਾ ਘਰ ਭਰ ਜੇ ਰਾਖੀਆਂ ਨਾਲ। ਤੁਹਾਨੂੰ ਸਹੁੰ ਹੈ ਆਪਣੇ ਭਰਾਵਾਂ ਦੀ ਕਿ ਤੁਸੀਂ ਰਾਖੀ ਨਹੀਂ ਬੰਨ੍ਹ ਕੇ ਜਾਓਗੇ, ਮੈਂ ਵੀ ਬੰਨੂੰਗੀ।
ਆਹਾ।
ਆਪਾਂ ਨੂੰ ਮਸਾਂ ਤਾਂ ਇੱਕ ਵੀਰ ਲੱਭਿਆ ਕਮਲੀਓ, ਹੋ ਜੇ ਖਰਚਾ। ਰੱਬ ਨੇ ਇਹਨੂੰ ਬਹੁਤ ਕੁਝ ਦਿੱਤਾ ਹੈ। ਮੈਨੂੰ ਪਤਾ ਮੈਂ ਪੰਦਰਾਂ ਸਾਲ ਪਹਿਲਾਂ ਆਈ ਸੀ, ਉਹ ਛੋਟੀ ਜਿਹੀ ਗੱਲ ਸੀ। ਹੁਣ ਇਹ ਅਸਮਾਨ ਤੇ ਟਾਕੀ ਲਾਉਂਦਾ ਮੁੰਡਾ। ਖਰਚੇ ਜਿੰਨੇ ਮਰਜ਼ੀ ਹੋ ਜਾਣ, ਪਰ ਤੁਸੀਂ ਸਾਰਿਆਂ ਨੇ ਇਹਨੂੰ ਰਾਖੀ ਬੰਨ੍ਹਣੀ ਹੈ। ਉਦਾਸ ਨਾ ਹੋਈ ਵੀਰੇ, ਸਾਰੀਆਂ ਕੁੜੀਆਂ ਆਉਣਗੀਆਂ। ਦੂਜੀ ਗੱਲ, ਮੈਨੂੰ ਲੱਗਦਾ ਵੀ ਮੈਂ ਤਾਂ ਚਲੋ ਆਪਦੇ ਘਰ ਬੈਠੀ ਹਾਂ, ਪਰ ਮੈਨੂੰ ਤੁਹਾਡੇ ਸਾਰਿਆਂ ਨਾਲ ਹਮਦਰਦੀ ਹੈ ਵੀ ਜਦੋਂ ਤੁਸੀਂ ਆ ਹਰਿੰਦਰ ਨੇ ਸੁਣਾਇਆ ਨਾ, ਆਪਣੇ ਸਹੁਰੇ ਜਾਂਦੀ ਹੋ, ਜਦੋਂ ਡੋਲੀ ਚੜ੍ਹਦੀ ਹੋ, ਜਦੋਂ ਪਿੱਛੇ ਮੁੜ ਕੇ ਆਪਦਾ ਘਰ ਦੇਖਦੀ ਹੋ, ਤਾਂ ਤੁਹਾਨੂੰ ਲੱਗਦਾ ਹੈ ਕਿ ਹੁਣ ਇਹ ਘਰ ਮੇਰਾ ਨਹੀਂ। ਮੈਂ ਇੱਕ ਨਾਟਕ ਲਿਖਿਆ ਸੀ, ਮਾਂ ਮੈਨੂੰ ਮਾਰੀ ਨਾ, ਉਹ 'ਚ ਲਿਖਿਆ ਸੀ ਵੀ ਮੁੰਡਿਆਂ ਨੂੰ ਤਾਂ ਜੰਮਦੇ ਹੀ ਘਰ ਮਰ ਜਾਂਦੇ ਆ, ਘਰ ਮਿਲ ਜਾਂਦੇ ਆ, ਪਰ ਕੁੜੀਆਂ ਦਾ ਵੀ ਘਰ ਹੀ ਨਹੀਂ। ਜੇ ਪੇਕੇ ਹੈ ਤਾਂ ਬਗਾਨਾ ਘਰ ਜਾਣਾ, ਜੇ ਸਹੁਰੇ ਹੈ ਤਾਂ ਬਗਾਨੀ ਧੀ ਹੈ। ਇਹ ਕਿੱਥੋਂ ਦਾ ਮਸਲਾ ਕੀਤਾ? ਕਿਹਨੇ, ਕਿਹੜੇ ਪੰਡਤ ਨੇ ਤੇ ਕਿਹੜੇ ਜੋਗੀ ਨੇ, ਕਿਹੜੇ ਮਹਾਂਪੁਰਸ਼ ਨੇ ਕਿਹਾ ਵੀ ਕੁੜੀ ਦਾ ਕੋਈ ਘਰ ਹੀ ਨਹੀਂ? ਕੁੜੀਓ, ਤੁਹਾਡੇ ਸਾਰੇ ਘਰ ਨੇ। ਤੁਹਾਡਾ ਪੇਕਾ ਵੀ ਤੁਹਾਡਾ ਘਰ ਹੈ, ਤੁਹਾਡਾ ਸਹੁਰਾ ਵੀ ਤੁਹਾਡਾ ਘਰ ਹੈ।
ਬਹੁਤ ਗੁੱਡ, ਬਹੁਤ।
ਇਹ ਨਾ ਸੋਚਿਆ ਕਰੋ ਕਿ ਅਸੀਂ ਮੁੜ ਕੇ ਆ ਨਹੀਂ ਸਕਦੀਆਂ। ਆ ਦੇਖੋ ਧੀਆਂ ਦਾ ਘਰ ਹੈ ਨਾ, ਪਰ ਤੁਸੀਂ ਆਪਣੇ ਪੇਕਿਆਂ ਦੇ ਘਰ ਵੀ ਐਂ ਜਾਇਆ ਕਰੋ, ਇਹ ਸਾਡਾ ਘਰ ਹੈ, ਇਹ ਮੇਰਾ ਘਰ ਹੈ। ਮੈਂ ਇੱਥੇ ਵੀਹ ਸਾਲ, ਪੱਚੀ ਸਾਲ, ਤੀਹ ਸਾਲ ਲਾਏ ਨੇ ਤੇ ਮੈਨੂੰ ਕਹਿੰਦੇ ਜਾ, ਇਹ ਤੇਰਾ ਘਰ ਹੀ ਨਹੀਂ। ਜਿਹੜੀਆਂ ਕੁੜੀਆਂ ਸਹੁਰੇ ਵੀ ਜਾਂਦੀਆਂ ਨੇ, ਉਹਨਾਂ ਨੂੰ ਵੀ ਆਪਣੀ ਨਣਦਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਵੀ ਇਹ ਘਰ ਇਹਨਾਂ ਦਾ ਵੀ ਸੀ। ਤੁਸੀਂ ਪੇਕੇ ਜਾਓਗੇ, ਉਹ ਘਰ ਤੁਹਾਡਾ ਵੀ ਹੈ। ਭਰਜਾਈਆਂ ਆ ਕੇ ਐ ਨਾ ਲੋਕ ਕਹਿਣ ਵੀ ਭਰਜਾਈਆਂ ਆ ਕੇ ਘਰ ਤੋੜ ਦਿੰਦੀਆਂ। ਤੁਸੀਂ ਸਾਰੀਆਂ ਜਿਹੜੀਆਂ ਜਿਨ੍ਹਾਂ ਨੇ ਵਿਆਹ ਨਹੀਂ ਕਰਾਇਆ, ਜਿਨ੍ਹਾਂ ਦੇ ਵਿਆਹ ਹੋਏ ਆ, ਉਹ ਆਪਣੇ ਭਰਜਾਈਆਂ ਨਾਲ, ਆਪਣੀਆਂ ਨਣਦਾਂ ਨਾਲ ਇੰਨਾ ਚੰਗਾ ਸਲੂਕ ਕਰੋ ਕਿ ਤੁਹਾਨੂੰ ਦੋਨੋਂ ਘਰ ਆਪਣੇ ਘਰ ਲੱਗਣ, ਤੁਸੀਂ ਬੇਗਾਨੀਆਂ ਨਹੀਂ ਹੋ। ਮੈਂ ਮੈਨੂੰ ਇੱਕ ਗੱਲ ਦਾ ਅਫਸੋਸ ਆਉਂਦਾ ਹੁੰਦਾ ਵੀ ਮੈਨੂੰ ਕਹਿੰਦੇ ਤੁਸੀਂ ਵਿਆਹ ਨਹੀਂ ਕਰਾਇਆ। ਮੈਂ ਕਿਹਾ ਮੈਨੂੰ ਨਾ ਕੁੜੀਆਂ, ਮੈਂ ਜਦੋਂ ਡੋਲੀ ਤੁਰਦੀ ਹੈ ਨਾ, ਮੈਨੂੰ ਕੁੜੀਆਂ ਸਹੁਰੇ ਜਾਂਦੀਆਂ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਮੈਨੂੰ ਲੱਗਦਾ ਹੁੰਦਾ ਵੀ ਇਹ ਇਹ ਤਾਂ ਹੁਣ ਘਰ ਛੱਡ ਕੇ ਤੇ ਮੁੜ ਕੇ ਇਹਨਾਂ ਨੇ ਕਹਿਣਾ ਹੀ ਨਹੀਂ ਵੀ ਇਹ ਸਾਡਾ ਘਰ ਹੈ। ਹੁਣ ਤੁਸੀਂ ਕੀ ਕਿਹਾ ਕਰੋਗੀਆਂ? ਇਹ ਵੀ ਸਾਡਾ ਘਰ ਹੈ, ਉਹ ਵੀ ਸਾਡਾ ਘਰ ਹੈ, ਬਰਾਬਰ ਦਾ ਹਿੱਸਾ ਹੈ ਤੁਹਾਡਾ। ਚਲੋ ਜ਼ਮੀਨ ਜਾਇਦਾਦ ਭਾਵੇਂ ਨਹੀਂ ਲੈਂਦੀਆਂ ਕੁੜੀਆਂ, ਨਾਈਸ ਕੁੜੀਆਂ ਬਹੁਤ ਹੁੰਦੀਆਂ ਵੀ ਚਲੋ ਪੇਰੈਂਟਸ ਦੀ ਜ਼ਮੀਨ ਜਾਇਦਾਦ ਕੀ ਲੈਣੀ ਹੈ, ਪਰ ਘਰ ਤਾਂ ਕਮਲੀਓ ਆਪਣਾ ਨਾ ਨਾ ਛੱਡੋ। ਐ ਤਾਂ ਮਰ ਮਰ ਕੇ ਥੋੜ੍ਹੀ ਜਿਉਣਾ ਚਾਹੀਦਾ, ਚੰਗੀ ਤਰ੍ਹਾਂ ਜਿਉਣਾ ਚਾਹੀਦਾ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਕਹਿੰਦੀ ਹਾਂ ਵੀ ਤੁਸੀਂ ਤਗੜੀਆਂ ਹੋ, ਲੜਿਆ ਵੀ ਨਾ ਕਰੋ।
ਅੱਜ ਕੱਲ੍ਹ ਕੁੜੀਆਂ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਹੈ ਕਿ ਤੁਹਾਨੂੰ ਇਹ ਤਾਂ ਪਤਾ ਹੈ ਨਾ ਵੀ ਤੁਸੀਂ ਬੇਗਾਨੇ ਘਰ ਜਾਣਾ ਜਾਂ ਦੂਸਰੇ ਘਰ ਜਾਣਾ ਹੈ, ਵੀ ਕੋਈ ਨਾ ਕੋਈ ਦਿਨ ਉਹ ਘਰ ਤੁਹਾਡਾ ਹੀ ਹੋ ਜਾਣਾ। ਤੁਹਾਡੀ ਮਾਂ ਸੱਸ ਸਹੁਰੇ ਨੇ ਜਿਉਂਦਾ ਥੋੜ੍ਹੀ ਰਹਿਣਾ ਜਾਂ ਕੋਈ ਹੋਰ ਕਿਸੇ, ਅਲਟੀਮੇਟਲੀ ਉਹ ਤੁਹਾਡਾ ਹੀ ਘਰ ਹੋਣਾ ਹੈ। ਲੜ ਲੜ ਕੇ ਲੈਣ ਦੀ ਥਾਂ ਨਾ ਮਾੜਾ ਜਿਹਾ ਪਿਆਰ ਨਾਲ ਗੱਲ ਕਰ ਲਿਆ ਕਰੋ। ਮੈਨੂੰ ਮੈਂ ਜਦੋਂ ਕਾਲਜ ਪੜ੍ਹਾਉਂਦੀ ਹੁੰਦੀ ਸੀ, ਮੈਨੂੰ ਲੋਕ ਕਹਿੰਦੇ ਸੀ ਕਿ ਮੈਡਮ ਅਸੀਂ ਕੀ ਕਰੀਏ, ਸਹੁਰੇ ਜਾਣਾ। ਮੈਂ ਕਿਹਾ ਇੱਕ ਗੱਲ ਸੁਣ ਲਓ, ਤੁਸੀਂ ਵੀ ਇਹ ਗੱਲ ਲੜ ਬੰਨ੍ਹ ਲਓ, ਤੁਹਾਡਾ ਘਰ ਵਾਲਾ ਤੁਹਾਡਾ ਹੋਵੇ ਨਾ ਹੋਵੇ, ਪਰ ਤੁਸੀਂ ਆਪਣੀ ਸੱਸ ਦੀ ਮੁੱਠੀ ਛੱਡੋ, ਸੱਸ ਨੂੰ ਆਪਣਾ ਬਣਾ ਲਓ। ਸੱਸ ਨੇ ਤਾਂ ਆਪੇ ਹੀ ਕਹਿਣਾ, ਜਾ ਪੁੱਤ ਘੁਮਾ ਲਿਆ ਇਹਨੂੰ ਕੁੜੀ ਨੂੰ, ਜਾ ਪੁੱਤ ਉੱਥੇ ਲੈ ਜਾ, ਜਾ ਪੁੱਤ ਉੱਥੇ ਲੈ ਜਾ, ਜਾ ਪੁੱਤ ਉੱਥੇ ਲੈ ਜਾ, ਕਹਿਣਗੇ ਨਾ, ਸੱਸ ਕਹੂਗੀ ਨਾ। ਤੁਸੀਂ ਪਰਤਿਆ ਕੇ ਦੇਖ ਲਿਓ, ਸੱਸ ਨੇ ਆਪੇ ਹੀ ਤੁਹਾਨੂੰ ਤੋਰ ਦੇਣਾ, ਬਜਾਏ ਕਿ ਤੁਸੀਂ ਲੁਕ ਛੁਪ ਕੇ ਚੋਰੀ ਚੋਰੀ ਜਾਓ ਜਾਂ ਕੁਛ ਕਰੋ। ਇਹ ਗੱਲ ਵੀ ਤੁਹਾਨੂੰ ਬਹੁਤ ਜ਼ਰੂਰੀ ਹੈ, ਤੁਸੀਂ ਲੜ ਬੰਨ੍ਹ ਲਓ। ਬਾਕੀ ਮੈਂ ਇਹ ਕਹਿੰਦੀ ਹਾਂ ਕਿ ਅੱਛੀਆਂ ਲੜਕੀਆਂ ਬਣਨ ਦੀ ਕੋਸ਼ਿਸ਼ ਕਰੋ। ਘਰ ਕਹਿੰਦੇ ਬਹੁਤ ਲੁੱਟਦੇ ਆ, ਸਾਰੇ ਕਹਿੰਦੇ ਆ ਕੁੜੀਆਂ ਖਰਾਬ ਹੈ। ਮੈਂ ਕਹਿੰਦੀ ਹਾਂ ਸਾਰੀਆਂ ਕੁੜੀਆਂ ਵੀ ਨਹੀਂ ਖਰਾਬ ਤੇ ਮੁੰਡੇ ਵੀ ਨਹੀਂ ਖਰਾਬ। ਆਪਾਂ ਮੁੰਡਿਆਂ ਨੂੰ ਐਵੇਂ ਗਾਲਾਂ ਦੇਣ ਲੱਗ ਜਾਂਦੇ ਆ। ਹੁਣ ਤਾਂ ਮੁੰਡੇ ਬਹੁਤ ਸੁਧਰੇ ਹੋਏ ਨੇ, ਹੁਣ ਤਾਂ ਕਹਿੰਦੇ ਆ ਮੈਡਮ ਕੋਈ ਚੰਗੀ ਜਿਹੀ ਕੁੜੀ ਮਿਲ ਜੇ ਸਾਨੂੰ, ਮੈਡਮ ਕੁੜੀਆਂ ਦਾ ਬਹੁਤ ਬੁਰਾ ਹਾਲ ਹੈ, ਕੋਈ ਚੰਗੀ ਜਿਹੀ ਕੁੜੀ ਮਿਲ ਜੇ। ਹੁਣ ਮੈਨੂੰ ਮੈਂ ਕਿਹਾ ਭਾਈ ਮੈਂ ਤਾਂ ਕਿਸੇ ਦੇ ਮੱਥੇ ਤੇ ਲਿਖਿਆ ਦੇਖਿਆ ਨਹੀਂ ਵੀ ਮੈਂ ਚੰਗੀ ਹਾਂ। ਮੈਂ ਕਿਹਾ ਮੈਂ ਤਾਂ ਆਪ ਹੀ ਨਹੀਂ ਚੰਗੀ, ਮੈਂ ਕਿਸੇ ਨੂੰ ਕੀ ਕਹਿ। ਸੋ ਤੁਸੀਂ ਚੰਗੀਆਂ ਕੁੜੀਆਂ ਬਣ ਕੇ ਆਪਣੇ ਪਿਆਰ ਨਾਲ ਟੱਬਰਾਂ ਨੂੰ ਪਾਲੋ। ਆਪਾਂ ਕਿਉਂ ਇਸ ਯੁੱਗ 'ਚ ਇਹ ਖਰਾਬ ਕਰਦੇ ਹਾਂ ਕਿ ਕੁੜੀਆਂ ਹੀ ਖਰਾਬ ਹੈ, ਕੁੜੀਆਂ ਹੀ ਨਹੀਂ ਐਡਜਸਟ ਕਰਦੀਆਂ, ਕੁੜੀਆਂ ਹੀ ਸੱਸ ਸਹੁਰੇ ਨੂੰ ਤੋੜਦੀਆਂ। ਉਹਦਾ ਵੀ ਮੁੰਡਾ ਹੈ, ਮਾਂ ਦਾ ਵੀ ਮੁੰਡਾ ਹੈ, ਉਹ ਤੁਹਾਡਾ ਵੀ ਹੈ, ਬਰਾਬਰ ਬਰਾਬਰ ਦਾ ਹਿੱਸਾ ਹੈ ਤੇ ਘਰ ਵਸਾਉਣ ਦੀ ਕੋਸ਼ਿਸ਼ ਕਰੋ। ਦੂਜਾ, ਰੱਖੜੀ ਵਾਸਤੇ ਤੁਹਾਡਾ ਭਰਾ ਜਿਉਂਦਾ ਜਾਗਦਾ ਖੜਾ ਹੈ, ਠੀਕ ਹੈ। ਮੈਂ ਕਹਿੰਦੀ ਹਾਂ ਵੀ ਇਸ ਤੋਂ ਵੱਡੀ ਗੱਲ ਕਿਸੇ ਨੇ ਨਹੀਂ ਅੱਜ ਤੱਕ ਕੀਤੀ ਜਿਹੜੀ ਪਾਲ ਕਰ ਰਿਹਾ। ਸਾਰੇ ਵਰਲਡ 'ਚ ਮੈਂ ਕਿਸੇ ਨਾਲ ਬਾਹਰ ਗੱਲ ਕੀਤੀ, ਉਹ ਕਹਿੰਦੇ ਜੀ ਪਾਲ ਵਰਗਾ ਤਾਂ ਕੋਈ ਬੰਦਾ ਹੀ ਨਹੀਂ। ਅੱਛਾ, ਪਾਲ ਵਰਗਾ ਤਾਂ ਕੋਈ ਬੰਦਾ ਨਹੀਂ, ਪਾਲ ਤਾਂ ਐਂ ਕਰਦਾ ਜੀ, ਪਾਲ ਐਂ ਕਰਦਾ ਜੀ, ਪਾਲ। ਮੈਨੂੰ ਤਾਂ ਭਾਈ ਇੰਨਾ ਆਇਆ, ਮੈਂ ਕਿਹਾ ਦੱਸ ਸਾਡੇ ਨੇੜੇ ਪਿੰਡ ਦਾ ਮੁੰਡਾ ਹੈ ਤੇ ਮੈਂ ਤਾਂ ਇੰਨਾ ਕੁ ਜਾਣਦੀ ਨਹੀਂ ਸੀ ਜਿਹੜਾ ਇਹਨਾਂ ਨੂੰ ਪਤਾ ਹੈਗਾ। ਸੋ ਇਸ ਕਰਕੇ ਆਪਣੇ ਭਰਾਵਾਂ ਦੀ ਵੀ ਕਦਰ ਕਰੋ, ਆਪਣੇ ਪੇਕਿਆਂ ਦੀ ਵੀ ਕਦਰ ਕਰੋ, ਆਪਣੇ ਮਾਂ-ਬਾਪ ਦੀ ਵੀ ਕਦਰ ਕਰੋ, ਆਪਣੇ ਸੱਸ ਸਹੁਰੇ ਦੀ ਵੀ ਕਦਰ ਕਰੋ। ਮੈਂ ਤਾਂ ਕੁੜੀਆਂ ਨੂੰ ਇਹ ਕਹੂੰਗੀ, ਬੀ ਏ ਗੁੱਡ ਗਰਲ। ਇਨਸਾਨ ਬਣਨਾ ਸਭ ਤੋਂ ਵੱਡੀ ਗੱਲ ਹੈ। ਪਤਾ ਹੈ ਵੀ ਤੁਸੀਂ ਘਰੇ ਦੂਸਰਿਆਂ ਦੇ ਘਰੇ ਜਾ ਕੇ ਐਡਜਸਟਮੈਂਟ ਕਰਨੀ ਹੈ, ਇੱਕਦਮ ਤੁਹਾਨੂੰ ਨਹੀਂ ਪਤਾ ਲੱਗਣਾ ਕੌਣ ਕਿਹਦੇ ਵਰਗਾ, ਕੌਣ ਚੰਗਾ, ਕੌਣ ਮਾੜਾ। ਹੌਲੀ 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 ਪਰਤਿਆ ਕੇ ਫੇਰ ਐਡਜਸਟ ਕਰਿਆ ਕਰੋ। ਬਸ ਮੈਂ ਇਸ ਤੋਂ ਵੱਡਾ ਹੋਰ ਕੀ ਸੁਨੇਹਾ ਦੇਣਾ। ਬਾਕੀ ਪਾਲ ਦਾ ਸ਼ੁਕਰੀਆ, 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 ਕਰੋੜ ਹਜ਼ਾਰ ਲੱਖਾਂ ਵਾਰੀ ਸ਼ੁਕਰੀਆ, ਪਤਾ ਨਹੀਂ ਕਿੰਨੀ ਵਾਰ ਸ਼ੁਕਰੀਆ ਕਰਦੀ ਹਾਂ ਮੈਂ। ਇਹਨੇ ਇੰਨੀ ਸਾਰਾ ਪ੍ਰੋਗਰਾਮ ਬਣਾਇਆ, ਸਭ ਨੂੰ ਸੰਧਾਰੇ ਦਿੱਤੇ, ਬਾਕੀ ਮਹਿੰਦੀ ਲਾਈ, ਚੂੜੀਆਂ ਚੜਾਈਆਂ, ਲੱਡੂ ਦਿੱਤੇ, ਪਤਾ ਨਹੀਂ ਕੀ ਕੀ ਇਸ ਨੇ ਕੀਤਾ। ਪਤਾ ਨਹੀਂ ਇਹ ਕਿੱਥੇ ਮਾਂ-ਬਾਪ ਦੇ ਘਰੇ ਕੁੜੀ ਜੰਮ ਪਈ। ਹੁਣ ਰੱਖੜੀ ਤੇ ਫੇਰ ਤੁਸੀਂ ਸਾਰੀਆਂ ਜਣੀਆਂ ਨੇ ਰੱਖੜੀ ਬੰਨਣੀ ਹੈ, ਇਹਨੂੰ ਖਾਲੀ ਕਰਕੇ ਤੋਰੋ ਆਸਟ੍ਰੇਲੀਆ।
ਹਾਂ,
Thank you.
ਮੈਨੂੰ ਖਾਲੀ ਹੋਣਾ ਮਨਜ਼ੂਰ ਹੈ, ਪਰ ਤੁਸੀਂ ਰੱਖੜੀ ਲੈ ਕੇ ਆਏ ਹੋ, ਠੀਕ ਹੈ ਨਾ? ਸੋ ਮੈਮ ਨੇ ਬਹੁਤ ਅੱਛੀਆਂ ਗੱਲਾਂ ਕਹੀਆਂ।